ਯਾ ਵਾਤਾਵਰਨ ਖਰਾਬ ਹੋ ਰਿਹਾ ਵਾ ਇਸ ਕਰਕੇ ਮੈਂ ਤੇ ਪਲੀ ਸਾਰੇ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਵੱਧ ਚੜ ਕੇ ਉਪਰਾਲਾ ਕਰੇ ਅਤੇ ਕਿਸਾਨ ਵੀਰਾਂ ਨੂੰ ਇਹ ਆ ਵੀ ਵੇਖੋ ਵੇਖੀ ਨਹੀਂ ਆ ਆਪਣਾ ਮਨ ਬਣਾ ਲੈਣ ਮਨ ਬਣਾ ਕੇ ਆਪਣਾ ਵੀ ਇਹ ਜਿਹੜੀ ਮੱਲੜਿਆ ਨਾ ਵਿੱਚ ਵਿੱਚ ਅਸੀਂ ਕਰਦੇ ਆ ਤੇ ਸਾਡਾ ਝਾੜ ਝੋਨੇ ਦਾ ਕਣਕ ਦਾ ਜਿਹੜੀ ਫਸਲ ਪੀਜਾਂਗੇ ਡਿਉੜਾ ਹੁੰਦਾ ਮੈਂ 2006 ਦਾ ਕੰਮ ਕਰ ਲਿਆ ਏ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਵਿੱਚ ਮੇਰਾ ਕਣ ਦਾ ਭਾਅ ਵੀ ਖਾਦਾ ਅਧੀਆਂ ਹੋ ਗਈਆਂ ਹੁਣ ਅੱਧੀਆਂ ਹੋ ਗਿਆ ਜ਼ਹਿਰਾਂ ਮੁਕਤ ਹੋ ਗਿਆ ਮੈਂ ਜ਼ਹਿਰ ਵੀ ਨਹੀਂ ਪੈਂਦੀ ਜੇ ਆਪਾਂ ਵਿੱਚ ਇਹਦੇ ਜੂਰੀਆ ਪਾਵਾਂਗੇ ਦੂਜਾ ਤੀਜਾ ਪਾਵਾਂਗੇ ਇਹਦੇ ਵਿੱਚ ਫਿਰ ਜ਼ਹਿਰਾਂ ਪੈਂਦੀਆਂ ਵਾ ਜਦੋਂ ਆਪਾਂ ਜੂਰੀਆ ਨਹੀਂ ਪਾਉਂਦੇ ਸਾਨੂੰ ਖਾਦਾਂ ਨਹੀਂ ਪਾਉਂਦੇ ਤੇ ਸੁੰਡੀ ਨਹੀਂ ਆਉਂਦੀ ਜੇਕਰ ਜ਼ਹਿਰਾਂ ਜੂਰੀਆ ਪਾਵਾਂਗੇ ਤੇ ਨਾਈਟ੍ਰੋਜਨ ਪਾਵਾਂਗੇ ਤੇ ਇਹ ਸੁੰਡੀ ਆਉਂਦੀ ਆ ਕੂੜਾ ਪੱਤਾ ਹੋ ਜਾਂਦਾ ਵਾ ਇਹ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਇਹ ਖਾਦਾਂ ਤੋਂ ਪਿਛਾਂ ਹਟ ਕੇ ਮੱਲੜ ਵਿੱਚ ਪੈਲੀ ਦੇ ਮਿਲਾ ਕੇ ਅਤੇ ਰੂੜੀ ਘਟਾ ਪਾ ਕੇ ਫਸਲਾਂ ਆਪਣੀਆਂ ਤਿਆਰ ਕਰਨ ਮਾ ਆਰਗੈਨਿਕ ਮੈਟਰ ਜਿਹੜਾ ਵਾ ਪੂਰਾ ਹੋ ਜਵੇ ਤੇ ਸਾਨੂੰ ਕਿਹੇ ਚੀਜ਼ ਦੀ ਲੋੜ ਨਹੀਂ ਪੈਂਦੀ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਹਾਂ ਹਰ ਇੱਕ ਕਿਸਾਨ ਵੀ ਨੂੰ ਹਾਂਜੀ ਮੈਂ ਜਿਹੜਾ ਅੱਜ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਜਿਹੜਾ ਕੈਂਪੀ ਇੱਕ ਲਗਾਇਆ ਕਿ ਸਾਨੂੰ ਹੁਣ ਜਿਵੇਂ ਸਨਮਾਨਤ ਕੀਤਾ ਗਿਆ ਜਿੰਨਾ ਪਰਿਆਲੀ ਨਹੀਂ ਸਾੜੀ ਕਿਵੇਂ ਦੇਖਦੇ ਹੋ ਕਿ ਜਿਹੜਾ ਅੱਗੇ ਤੋਂ ਕਿਸਾਨ ਜਿਹੜਾ ਅਜਿਹੇ ਨਾ ਕੋਈ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਪ੍ਰਸ਼ਾਸਨ ਵੱਲੋਂ ਇਸ ਵਾਰੀ ਜੋ ਹੈ ਸਾਡੀ ਫਾਇਰ ਦੇ ਜਿਹੜੇ ਇਨਸੀਡੈਂਟਸ ਹੈਗੇ ਆ ਕਾਫੀ ਘਟੇ ਹੈਗੇ 53% ਦੀ ਸਾਡੀ ਘਾਟ ਹੋਈ ਹੈ ਲਾਸਟ ਈਅਰ ਨਾਲੋਂ ਨਾਲੇ ਸਾਲ ਸੀ ਕਾਲ ਸੈਂਟਰ ਸੈਟਅਪ ਕੀਤਾ ਸੀਗਾ ਕਿ ਮਸ਼ੀਨਰੀ ਜਿਹੜੀ ਹੈ ਹਰੇਕ ਨੂੰ ਪਹੁੰਚ ਸਕੇ ਅ ਅਸੀਂ ਐਕਚੁਅਲੀ ਇਹ ਵੀ ਟਰਾਈ ਕਰ ਰਹੇ ਸੀਗੇ ਕਿ ਕਾਫੀ ਫਾਰਮਰਸ ਚਾਹੁੰਦੇ ਕਿ XC2 ਜਿਹਦਾ ਮਤਲਬ ਹੈ ਕਿ ਬੈਲਰ ਰਾਹੀਂ ਉਹਨਾਂ ਦੀ ਜਿਹੜੀ ਜਿਹੜੇ ਖੇਤ ਨੇ ਉਹ ਖਾਲੀ ਕੀਤੇ ਜਾਣ ਬਟ ਜਿਹੜੀ NC2 ਹੈ ਉਹਦੇ ਨਾਲ ਪਰਾਲੀ ਰਲ ਜਾਂਦੀ ਹੈ ਵਿੱਚ ਖੇਤ ਦੇ ਵਿੱਚ ਤੇ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਵੀ ਵੱਧਦੀ ਹੈ ਖੇਤਾਂ ਦੇ ਵਿੱਚ ਲੇਕਿਨ ਕੁਝ ਕਿਸਾਨ ਜਿਹੜੇ ਸਾਡੇ ਛੋਟੇ ਕਿਸਾਨ ਸੀਗੇ 2.5 ਏਕੜ ਤੋਂ ਘੱਟ ਉਹਨਾਂ ਕੋਲ ਜ਼ਮੀਨ ਸੀਗੀ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਸੀਗਾ ਕਿ ਸਾਡੇ ਕੋਲ ਜਿਹੜੇ ਵੱਡੇ ਸੰਦ ਹੈ ਉਹਨੂੰ ਖਿੱਚਣ ਲਈ ਜਿਹੜੇ ਟਰੈਕਟਰ ਹੈਗੇ ਆ ਉਹਨਾਂ ਦਾ ਜਿਹੜੀ ਤੇਲ ਦੀ ਖਪਤ ਹੈ ਜਾਂ ਹੋਰ ਵੀ ਇਦਾਂ ਦੀ ਜਿਹੜੀ ਸਾਡੇ ਕਾਸਟ ਹੈਗੇ ਆ ਉਹ ਕਾਫੀ ਪੈ ਜਾਂਦੇ ਹੈਗੇ ਆ ਬਟ ਅਸੀਂ ਕਰਨਾ ਚਾਹੁੰਦੇ ਆ ਕਿ ਪਰਾਲੀ ਵਿੱਚ ਰਲਾਈਏ ਉਹਨਾਂ ਨੂੰ ਅਸੀਂ 100 ਇਦਾਂ ਦੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਅਸੀਂ ਇਹ ਆਈਡੀਆ ਫਲੋਟ ਕੀਤਾ ਕਿ 100 ਇਦਾਂ ਦੇ ਛੋਟੇ ਤੇ ਮਾਰਜਨਲ ਕਿਸਾਨਾਂ ਨੂੰ ਅਸੀਂ ਇਹ ਹੈਲਪ ਮੁਹੱਈਆ ਕਰਾਈਏ ਕਿ ਪਰ ਏਕੜ ਅਸੀਂ ਫਿਰ ਉਹਨਾਂ ਨੂੰ ਜੋ ਉਹਨਾਂ ਦੀ ਖਪਤ ਤੇ ਪੈਸਾ ਆਇਆ ਹੈਗਾ ਇਹ ਤੇਲ ਦਾ ਜਾਂ ਉਹਦਾ ਉਹਦਾ ਅਸੀਂ ਵੈਰੀਫਿਕੇਸ਼ਨ ਕਰਨ ਉਪਰੰਤ ਉਹਨਾਂ ਨੂੰ ਅੱਜ ਚੈੱਕਸ ਵੀ ਦਿੱਤੇ ਹੈਗੇ ਆ ਤੇ ਉਹ ਉਹਨਾਂ ਨੂੰ ਹੀਰੋ ਸਨਮਾਨ ਹੀਰੋ ਕਿਸਾਨ ਸਨਮਾਨ ਵੀ ਦਿੱਤਾ ਹੈਗਾ ਸੋ ਇਹਨਾਂ ਨੇ ਅੱਜ ਜਿੱਦਾਂ ਸਾਰਿਆਂ ਨੇ ਇੱਕ ਇੱਕ ਤਰ੍ਹਾਂ ਪਲੇਜ ਵੀ ਇਹ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਨਹੀਂ ਸਾੜਨੀ ਹੈਗੀ ਹੈ ਤੇ ਮੈਨੂੰ ਲੱਗਦਾ ਕਿ ਜੇ ਜਦੋਂ ਆਪਾਂ ਕਿਸਾਨਾਂ ਨਾਲ ਆਪਣੀ ਬਾਤचीत ਕਰਦੇ ਰਹਿੰਦੇ ਤਾਂ ਸਾਨੂੰ ਫੀਡਬੈਕ ਮਿਲਦਾ ਰਹਿੰਦਾ ਕਿ ਹੋਰ ਅਸੀਂ ਕਿਸ ਤਰੀਕੇ ਨਾਲ ਇਹਨੂੰ ਬਿਹਤਰ ਕਰ ਸਕਦੇ ਹਾਂ ਤਾਂ ਕਾਫੀ ਫਰਕ ਪਿਆ ਹੈਗਾ ਪਿਛਲੇ ਸਾਲਾਂ ਤੋਂ ਤੁਸੀਂ ਦੇਖ ਸਕਦੇ ਹੋ ਤੇ ਇਸ ਵਾਰੀ 65% ਦੇ ਕਰੀਬ ਇਨਸੀਟੂ ਮੈਨੇਜਮੈਂਟ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਜੋ ਕਿ ਕਾਫੀ ਵਧ ਕੇ ਹੈ ਲਾਸਟ ਇਅਰ ਅਰਾਊਂਡ 48% ਦੇ ਕਰੀਬ ਹੋਈ ਸੀ ਕਿ ਇਸ ਵਾਰੀ ਕਾਫੀ ਹੋਈ ਹੈਗੀ ਹੈ ਸੋ ਅਸੀਂ ਇਹੀ ਚਾਹਨੀ ਹੈ ਕਿ ਵੱਧ ਤੋਂ ਵੱਧ ਜਿਹੜੀ ਇਹ ਪ੍ਰਕਿਰਿਆ ਹੈਗੀ ਹੈ ਉਹ ਅਡਾਪਟ ਹੋਵੇ ਕਿਸਾਨਾਂ ਨੂੰ ਉਹਦਾ ਲਾਭ ਵੀ ਮਿਲੇ ਇਸ ਤੋਂ ਇਲਾਵਾ ਅਸੀਂ ਇਹ ਵੀ ਚਾਹ ਰਹੇ ਹਾਂ ਕਿ ਕ੍ਰੌਪ ਡਾਈਵਰਸੀਫਿਕੇਸ਼ਨ ਵਾਲਾ ਸੀ ਧਿਆਨ ਦਿइए ਅਸੀਂ ਕੁਝ ਲੇਡੀਜ਼ ਨੂੰ ਫੁੱਲਾਂ ਦੀ ਕਾਸ਼ਤ ਦੇ ਵਿੱਚ ਟ੍ਰੇਨ ਕੀਤਾ ਹੈ 셀ਫ ਹੈਲਪ ਗਰਪਸ ਨੂੰ ਸੋ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ ਸੈਲਫ ਹੈਲਪ ਗਰੁੱਪਸ ਦੇ ਰਾਹੀਂ ਉੱਥੇ ਫੁੱਲਾਂ ਦੀ ਕਾਸ਼ਤ ਕਰਾਈ ਜਾਵੇ ਜਿਹੜੇ ਕਿ ਫੁੱਲਾਂ ਦੀ ਕਾਸ਼ਤ ਐਜ਼ ਅ ਫਾਰਮਰ ਨਹੀਂ ਕਰਨਾ ਚਾਹੁੰਦੇ ਲੇਕਿਨ ਐਜ਼ ਅ ਸਰਵਿਸ ਦੇਣਾ ਚਾਹੁੰਦੇ ਹੈ ਗਾਰਡਨਰ ਦੇ ਰਾਹੀਂ ਜਾਂ ਲੈਂਡਸਕੇਪਿੰਗ ਸਕਿੱਲਸ ਰਾਹੀਂ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਟੂਰਿਜ਼ਮ ਦਾ ਹੈਗਾ ਹੈ ਸਕੋਪ ਕਾਫੀ ਹੋਟਲਸ ਵੀ ਇੱਥੇ ਹੈਗੀਆਂ ਲੈਂਡਸਕੇਪਿੰਗ ਵੀ ਕਾਫੀ ਲੋਡ ਹੁੰਦੀ ਹੈ ਸੋ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਹੈਗੀ ਹੈ ਸੋ ਅਸੀਂ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਸਾਡੇ ਅ ਇੱਥੇ ਯੂਥ ਹੈਗੀ ਐ ਜਾਇ ਜੋ ਵੀ ਆਪਣਾ ਵੱਧ ਤੋਂ ਵੱਧ ਕੈਪੇਬਿਲਿਟੀ ਦੇ ਅਨੁਸਾਰ ਕਰ ਸਕਦੇ ਅਸੀਂ ਉਹਨਾਂ ਨੂੰ ਐਦਾ ਦਾ ਵਾਤਾਵਰਣ ਤੇ ਮਾਹੌਲ ਦੇਈਏ ਟ੍ਰੇਨਿੰਗ ਦੇਈਏ ਸਕਿੱਲ ਦੇਈਏ ਕਿ ਉਹ ਆਪਣੇ ਆਪ ਦੀ ਜਿਹੜੀ ਕੈਪੇਬਿਲਿਟੀ ਜਿਹੜੀ ਸ਼ਮਤਾ ਹੈ ਉਹ ਵੱਧ ਤੋਂ ਵੱਧ ਅੱਗੇ ਉਹ ਹੁਨਰ ਆ ਸਕੇ ਤੇ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੇ ਬੱਚਿਆਂ ਦੇ ਭਵਿੱਖ ਲਈ ਫਾਇਦਾ ਹੋ ਸਕੇ ਮੈਂ ਪ੍ਰਸ਼ਾਸਨਰ ਵੱਲੋਂ ਸਰਕਾਰ ਵੱਲੋਂ ਜ਼ਿਲ੍ਹਾ ਪੱਧਰ ਤੇ ਤਾਂ ਅਜਿਹੇ ਸਮਾਗਮ ਹੁੰਦੇ ਰਹਿੰਦੇ ਨੇ ਪਰ ਜਿਹੜੇ ਪਿੰਡ ਦੇ ਸਰਪੰਚਾਂ ਪੰਚਾਇਤਾਂ ਨੂੰ ਤਾਂ ਕਹਿਣਾ ਕਿ ਪਿੰਡੂ ਪੱਧਰ ਤੇ ਵੀ ਅਜਿਹੇ ਸਮਾਗਮ ਹੁੰਦੇ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਨੂੰ ਐਕਚੁਅਲੀ ਇਹ ਐਸੀ 100 ਜਿਹੜੇ ਫਾਰਮਰ ਪੂਰੇ ਜ਼ਿਲ੍ਹੇ ਦੇ ਚੂਜ਼ ਕੀਤੇ ਹੈਗੇ ਆ ਤੇ ਇਹ ਸਮਾਗਮ ਸਿਰਫ ਸਰਟੀਫਿਕੇਟ ਦੇਣ ਦਾ ਨਹੀਂ ਸੀਗਾ ਜਿੱਦਾਂ ਮੈਂ ਦੱਸਿਆ ਸੀ ਉਹਨਾਂ ਨੂੰ ਮੋਨਿਟਰੀ ਹੈਲਪ ਤੇ ਬੈਨੀਫਿਟ ਹੈਲਪ ਵੀ ਕੀਤੀ ਹੈਗੀ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਹੈਗੀ ਤੇ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਸੈਕੰਡਲੀ ਅਸੀਂ ਇਨਫੈਕਟ ਹੁਣ ਜਦੋਂ ਹੁਣ ਸਾਡੇ ਸਰ ਆ ਆਏ ਹੈਗੇ ਜਦੋਂ ਇਹ ਸੀਜ਼ਨ ਚੱਲਦਾ ਸੀਗਾ ਅਸੀਂ ਉਹਨਾਂ ਦੀ ਕਾਫੀ ਵੀ ਮਦਦ ਦਿੱਤੀ ਸੀਗੀ ਜਿਹੜੇ ਨਵੇਂ ਚੁਣੇ ਸਰਪੰਚ ਸੀਗੇ ਕਿ ਤੇ ਅਸੀਂ ਇਹਨਾਂ ਦੀ ਟ੍ਰੇਨਿੰਗ ਵੀ ਜਿਹੜੀ ਸਪੈਸ਼ਲੀ ਔਰ ਵਿਮਨ ਸਰਪੰਚ ਆਈ ਹੈਗੇ ਅਸੀਂ ਸਪੈਸ਼ਲੀ ਟ੍ਰੇਨਿੰਗ ਵੀ ਕਰਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਮਸ਼ੀਨਰੀ ਹੈ ਪੰਚਾਇਤ ਵੀ ਲੈ ਸਕਦੀਆਂ ਨੇ ਉਹਦੇ ਤੇ ਪ੍ਰੋਪਰ ਸਬਸਿਡੀ ਹੈ 80% ਦੀ ਸਬਸਿਡੀ ਹੈ ਸੋ ਅਸੀਂ ਰੈਦਰ ਪੰਚਾਇਤ ਇੱਕ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਜ਼ਰੂਰੀ ਇੱਕ ਜ਼ਰੀਆ ਹੈ ਜਿਹਦੇ ਨਾਲ ਇਹ ਪ੍ਰੋਬਲਮ ਦਾ ਹੱਲ ਹੋ ਸਕਦਾ ਹੈ ਸੋ ਅਸੀਂ ਉਸ ਚੀਜ਼ ਨੂੰ ਜ਼ਰੂਰ ਹੋਣਾ ਥਰੂ ਕਰਾ ਰਹੇ ਹਾਂ ਥੈਂਕ ਯੂ ਤੁਹਾਡੇ ਵੱਲੋਂ ਸਨਮਾਨਤ ਵੀ ਕੀਤਾ ਗਿਆ ਜੀ ਉਹਨਾਂ ਨੂੰ ਅੱਜ ਸਾਡੇ ਸੀਆਬ ਅਮਨ ਸਰ ਦੇ ਸਾਡੇ ਕੀਤੀਬੜੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਪ੍ਰਦੂਸ਼ਣ ਕ੍ਰਾਉਬ ਹੋਗੇ ਤੱਕ ਸਨਮਾਨ ਲੈ ਲਈ ਸੀ ਸਾਡੇ ਨਾਲ ਇੱਕ ਪ੍ਰੋਗਰਾਮ ਜਿਹੜੇ ਕਿਸਾਨਾਂ ਨੇ 45 ਨਹੀਂ ਸਾੜੀ ਉਹਨਾਂ ਕਿਸਾਨਾਂ ਨੂੰ ਡੀ ਸਾਹਿਬ ਨੇ ਇੱਕ ਉਹਨਾਂ ਦਾ ਸਨਮਾਨ ਸਮਾਦੋ ਹੀ ਉਹ ਕਿਤਾਬ ਜਿਹੜਾ ਉਹਨਾਂ ਨੂੰ ਦਿੱਤਾ ਉਹਨਾਂ ਦੀ ਮਾਇਕ ਮਤ ਵੀ ਕੀਤੀ ਆ ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਆ ਦੇਖਣ ਨੂੰ ਭਾਵੇਂ ਛੋਟਾ ਲੱਗਦਾ ਪਰ ਇਹਦਾ ਮੰਤਵ ਜਿਹੜਾ ਬਹੁਤ ਵੱਡਾ ਹੈ ਉਹ ਬਹੁਤ ਵੱਡਾ ਅਸਰ ਪਾਊਗਾ ਸੋ ਮੈਂ ਪਹਿਲਾਂ ਤੇ ਡੀ ਸਾਹਿਬ ਦਾ ਸਾਦੇ ਅਫਸਰ ਦਾ ਧੰਨਵਾਦ ਕਰਦਾ ਉਹਨਾਂ ਨੇ ਇੱਡਾ ਚੰਗਾ ਪ੍ਰੋਗਰਾਮ ਜਿਹੜਾ ਕੀਤਾ ਔਰ ਮੈਂ ਨਾਲ ਹੀ ਸਾਦੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਭ ਨੂੰ ਜਿਹੜਾ ਪੜਾ ਲਈ ਨੂੰ ਅੱਗ ਲਾਉਣ ਤੋਂ ਜਿਹੜਾ ਸੋਚ ਕਰਨਾ ਚਾਹੀਦਾ ਅਗ ਲਾਉਣ ਨਾਲ ਸਾਡੇ ਵਾਤਾਵਰਨ ਦਾ ਜਿਹੜਾ ਬਹੁਤ ਸਤਿਆਨਾਸ਼ ਹੁੰਦਾ ਬੜੀਆਂ ਬਿਮਾਰੀਆਂ ਨੂੰ ਆਪਾਂ ਆਪ ਹੀ ਜਨਮ ਦੇ ਦਿੰਦੇ ਆ ਉਹਦੇ ਵਾਸਤੇ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਜੇ ਆਪਾਂ ਇਹ ਕੰਮ ਜਿਹੜਾ ਬੰਦ ਕਰੀਏ ਸੋ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ ਚੰਗਾ ਸੀਗਾ ਚੰਗਾ ਸੁਨੇਹਾ ਜਿਹੜਾ ਡੀ ਸਾਹਿਬ ਦੀ ਗਵਾਹੀ ਵਿੱਚ ਸਾਡੇ ਅਫਸਰ ਨੇ ਸਾਰੇ ਲੋਕਾਂ ਨੂੰ ਜਿਹੜਾ ਦਿੱਤਾ ਬਸ ਇਹ ਇਹ ਅੱਜ ਦਾ ਸਦਾ ਸੀਗਾ ਕਿ ਆਪਾਂ ਪਰਾਲੀ ਨੂੰ ਜਿਹੜੀ ਉਹ ਅੱਗ ਦੀ ਪੰਜਾਬੂ ਸ਼ਕਤੀ ਵੀ ਘੱਟਦੀ ਹੈ ਜੀ ਜ਼ਮੀਨ ਦੀ ਜਿਹੜੀ ਨਿਕਾਰੇ ਨੂੰ ਆਉਂਦੀ ਨਾ ਨਾ ਆਪਾਂ ਜੋ ਸ਼ਕਤੀ ਤੇ ਘੱਟਦੀ ਘੱਟਦੀ ਸਾਡੇ ਸਰੀਰ ਤੇ ਕਿੰਨਾ ਅਸਰ ਪਉਂਦਾ ਉਹ ਧੂਆਂ ਸਭ ਤੋਂ ਖਤਰਨਾਕ ਧੂਆਂ ਹੁੰਦਾ ਜਿਹੜਾ ਪਲਾਲੀ ਦਾ ਧੂਆਂ ਹੁੰਦਾ ਸਮਝਦੇ ਇੱਕ ਦੀ ਗੱਲ ਸਾਡੇ ਰੁੱਕ ਸਰ ਜਾਂਦੇ ਆ ਬਹੁਤ ਕੁਝ ਬਹੁਤ ਹੀ ਨੁਕਸਾਨ ਹੀ ਨਸਾਨ ਆ ਫਾਇਦਾ ਕੋਈ ਨਹੀਂ ਸੋ ਇਸ ਕਰਕੇ ਮੱਲਕ ਕਿਸਾਨ ਇਹਨੂੰ ਸੜ ਨਾ ਸਰਕਾਰ ਨੇ ਬੜੀਆਂ ਸਬਸਿਡੀਆਂ ਦਿੱਤੀਆਂ ਬੜੇ ਆਸਾਨਦ ਦਿੱਤੇ ਆ ਬਹੁਤ ਕੁਝ ਕਾਦੀ ਸਰਕਾਰ ਸੋ ਇਸ ਕਰਕੇ ਆਪਾਂ ਨੂੰ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ ਆਪਣੇ ਆਪ ਦਾ ਸਹਿਯੋਗ ਕਰਨਾ ਚਾਹੀਦਾ ਇਹ ਇਹ ਆਪਣਾ ਸਾਡਾ ਆਪਣਾ ਫਸਦਿਆ ਕਿ ਆਪਾਂ ਆਪਣੇ ਵਾਤਾਵਰਣ ਨੂੰ ਠੀਕ ਰੱਖੀ। ਪਰ ਜੋ ਕਿ ਇੰਨੀ ਦੇਰ ਤੋਂ ਇਨਸਾਨ ਲਗਾਤਾਰ ਜਿਹੜੇ ਕਿ ਅੱਗ ਲਗਾਉਂਦੇ ਹੋਏ ਦਿਖਾਈ ਦਿੱਤੇ ਸੀ ਇਸ ਸੀਜ਼ਨ ਵਿੱਚ ਵੀ ਨਹੀਂ ਆਪਾਂ ਦੇਖੋ ਦੇਖੋ ਪਿਛਲੇ ਸਾਲ 1573 ਸੀਗੇ ਅੱਤਕਾ 750 ਦੇ ਕਰੀਬ ਰਹਿ ਗਿਆ ਅੱਧ ਤੋਂ ਵੀ ਥੱਲੇ ਆ ਗਿਆ ਅਗਲੀ ਬਾਦ ਆਪਾਂ ਪਤਾ ਲਗਾ ਕਦੋਂਗਾ ਤੇ ਹੋਰ ਥੱਲੇ ਆ ਜਾਊਗਾ ਡੇ ਟੂ ਡੇ ਮਤਲਬ ਸਵੱਸਿਆ ਜਿਹੜੀ ਹਾਲ ਹੁੰਦੀ ਜਾ ਰਹੀ ਹੈ ਕੋਈ ਗੱਲ ਨਹੀਂ ਏਡੇ ਦੀ ਕਰ ਸਰ ਕਈ ਪਿੰਡਾਂ ਦੇ ਸ਼ਿਕਾਇਤ ਹੁੰਦੀ ਹੈ ਕਿ ਸਰਕਾਰ ਵੱਲੋਂ ਪ੍ਰੋਪਰ ਮਸ਼ੀਨਰੀ ਨਹੀਂ ਪਹੁੰਚਦੀ ਮਜਬੂਰੀ 'ਚ ਜਿਹੜੀ ਅੱਗ ਲਾਉਣੀ ਪੈਂਦੀ ਹੈ ਮੈਨੂੰ ਲੱਗਦਾ ਵੀ ਇਹ ਕਿਤੇ ਕਿਤੇ ਇੱਕ ਦੋ ਪੱਸੇ ਤੋਂ ਭਾਵੇਂ ਕਿਤੇ ਹੋਵੇ ਪਰ ਸਰਕਾਰ ਨੇ ਮੈਂ ਵੀ ਐਗਰੀਕਲਚਰ ਮਿਨਿਸਟਰ ਹਾਂ ਹਮੇਸ਼ਾ ਹੀ ਮਤਲਬ ਜੜਾ ਉਹਦਾ ਅੱਗਲਾ ਸਹੀ ਟਾਈਮ ਦੇ ਉੱਤੇ ਸੰਦ ਜਿਹੜੇ ਦਿੱਤੇ ਆ ਪਰ ਕਈ ਥਾਵਾਂ ਤੇ ਪ੍ਰੋਬਲਮ ਆ ਜਾਂਦੀ ਜਿੱਦਾਂ ਆਪਾਂ ਪੰਚਾਇਤ ਨੂੰ ਦੇ ਦਿੰਦੇ ਆ ਉਹ ਪਿੰਡਾਂ ਦੀ ਧੜੇਬਾਜੀ ਇਦਾਂ ਦੀ ਹੁੰਦੀ ਆ ਕਿ ਉਹ ਕਈ ਵਾਰ ਕਈ ਮਸ਼ੀਨ ਮਿਲਦੀ ਮਿਲਦੀ ਤੁਹਾਨੂੰ ਲੇਟ ਹੋ ਜਾਂਦੀ ਆ ਸੋ ਮੈਂ ਉੱਤੇ ਕਦੇ ਵੀ ਐਤਕਾਬ ਵੀ ਕੀਤਾ ਕੋਆਪਰੇਟਿਵ ਸੁਸਾਇ ਪੰਚਾਇਤੀ ਦਾ ਅਜ ਦੇ ਸਾਡੇ ਵੀਡੀਓ ਬਲਾਗ ਜਿਹੜੇ ਆ ਖੇਤੀਬਾੜੀ ਦੇ ਜਿਹੜੇ ਬਲਾਗ ਹੈ ਉਹਨਾਂ ਦੇ ਅਧਾਈ ਵੀ ਅਸੀਂ ਕਰਦੇ ਆ ਕਿ ਕੋਈ ਪਿੰਡਾਂ ਦੇ ਜਿਹੜਾ ਸੰਦ ਦਿੰਦੇ ਆ ਉਹ ਇਦਾਂ ਧੜੇਬੰਦੀ ਕਰਕੇ ਕਿ ਉਹਨਾਂ ਨੂੰ ਨਾ ਮਿਲੇ ਤਾਂ ਉੱਥੋਂ ਲੈ ਸਕਦਾ ਸਰਕਾਰ ਹੱਦ ਤੱਕ ਮਤਲਬ ਸਹਿਯੋਗ ਕਰਦੀ ਸਰ ਇੱਕ ਛੋਟਾ ਸਵਾਲ ਹੋ ਰਿਹਾ ਕਿ ਡੱਲੇਵਾਲ ਸਾਹਿਬ ਜੋ ਲਗਾਤਾਰ ਜਿਹੜੇ ਉੱਥੇ ਭੁਖੜ ਤਾਲ ਤੇ ਬੈਠੇ ਹੋਏ ਆ ਪਰ ਸੈਂਟਰ ਸਰਕਾਰ ਜਿਹੜੀ ਆ ਕੋਈ ਅਸਰ ਨਹੀਂ ਹੋ ਰਿਹਾ ਨਹੀਂ ਨਹੀਂ ਕੇਂਦਰੀ ਸਰਕਾਰ ਦਾ ਉਹ ਗਲਤ ਹੈ ਅਸੀਂ ਤੇ ਪੰਜਾਬ ਸਰਕਾਰ ਤੇ ਨਾਲ ਆ ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ ਔਰ ਮੈਂ ਤਾਂ ਕੇਂਦਰ ਸਰਕਾਰ ਨੂੰ ਬੀਜੇਪੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਕਿ ਉਹ ਕਿਸਾਨਾਂ ਦਾ ਮਸਲਾ ਜਿਹੜਾ ਮਸਲੇ ਜਿਹੜੇ ਹੱਲ ਕਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਦਿਨ-ਬ-ਦਿਨ ਖਰਾਬ ਹੋਦੀ ਆ ਉਹਨਾਂ ਦੇ ਜੀਵਨ ਬਧੇ ਉਹਨਾਂ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾਵੇ ਅਸੀਂ ਸਾਰੇ ਲੋਕ ਕਿਸਾਨਾਂ ਦੀਆਂ ਮੰਗਾਂ ਦੀ ਜੋਰ ਹਮਾਇਤ ਕਰਦੇ ਆ ਅੱਜ ਸ੍ਰੀ ਇਕ ਗਰਲਸ